ਬਾਰਾਂ ਇੱਕ ਵਜੇ, ਚਾਰ ਵਜੇ ਤੱਕ ਵੀ ਇੱਥੇ ਬੈਠਨੇ ਆ।
ਨਹੀਂ,
ਕੀ ਕੰਮ ਕੀ ਹੈ?
ਹੁਣ ਕੀ ਟਾਈਮ ਹੋਇਆ ਸਰ?
ਕੰਮ ਕੀ ਹੈ? ਕਿਸ ਦਾ ਸੁਣਾਓ,
ਸਵਾ ਇੱਕ ਤੇ ਹੋ ਗਿਆ ਸਰ।
ਸੁਣਾਓ, ਸੁਣਾਓ, ਕੰਮ ਕੀ ਹੈ? ਕੋਈ ਸੁਣਾਓ ਯਾਰੋ, ਕੋਈ ਟੈਨਸ਼ਨ ਨਹੀਂ।
ਤੁਸੀਂ ਕੀ ਹੋ, ਐਜ਼ ਕੀ ਹੋ ਇੱਥੇ?
ਹਾਂਜੀ, ਪਟਵਾਰੀ ਹਾਂ ਸਰ।
ਅੱਛਾ, ਪਟਵਾਰੀ ਹੋ ਤੁਸੀਂ।
ਅੱਛਾ, ਤੁਸੀਂ ਪਟਵਾਰੀ ਹੋ।
ਇਹ ਰਵਿੰਦਰ ਸਿੰਘ ਰਹਿੰਦੇ ਨੇ ਇੱਥੇ। ਇਹਨਾਂ ਦੀ ਮਤਲਬ ਕਿ ਆਪਸ ਵਿੱਚ ਇਹਨਾਂ ਦਾ ਮਸਲਾ ਕੋਈ ਨਾਲੀ ਦਾ, ਨਾਲੀ ਦਾ ਵੀ ਨਹੀਂ ਹੈ। ਉਹ ਕਹਿੰਦੇ ਨੇ ਕਿ ਪਾਣੀ ਆਉਂਦਾ, ਪਾਣੀ ਡਰੇਨ ਆਉਂਦਾ,
ਸਰ, ਇਹ ਇੱਥੇ ਐਡਰੈਸ ਕੀ ਲਿਖਿਆ ਦਾ ਹੈ?
ਇੱਕ ਮਿੰਟ, ਦੱਸਿਓ ਸਰ,
ਡਰੇਨ ਆਉਂਦਾ ਹੈ। ਹਾਂ
ਇੱਥੇ ਐਡਰੈਸ ਕੀ ਲਿਖਿਆ ਦਾ? ਪੜ੍ਹਿਓ ਥੋੜਾ, ਅਰਵਿੰਦਰ
ਐਡਰੈਸ ਦੱਸਿਓ,
ਹਾਂ,
ਸਿੰਘ ਦਾ ਐਡਰੈਸ ਪੜ੍ਹਿਓ ਇੱਕ ਮਿੰਟ।
ਐਡਰੈਸ ਪੜ੍ਹਿਓ ਇੱਕ ਮਿੰਟ।
ਸਰ ਸਰ ਪੜ੍ਹਿਓ ਐਡਰੈਸ।
ਇੱਕ
ਇਹ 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 ਹੁਣ ਦੂਸਰਾ ਕਾਗਜ਼ ਨਿਕਲਿਆ ਪਟਵਾਰੀ ਜੀ।
हाँ,
ਹਾਂ ਹਾਂ
ये तो और है पटवारी साहब, दूसरा कागज है।
ਪਟਵਾਰੀ ਜੀ, ਇਹ ਦੂਜਾ ਕਾਗਜ਼ ਨਿਕਲਿਆ ਹੈ।
ਹਾਂ ਹਾਂ, ਤਜਿੰਦਰ ਸਿੰਘ ਹੈ ਸਰ,
क्या है? चलो,
ਇਹ ਤਜਿੰਦਰ
ਰਵਿੰਦਰ ਤਜਿੰਦਰ ਸਿੰਘ ਹੈ।
हाँ, बताइए क्या था, क्या था?
हाँ हाँ हाँ, इनके पानी नाली का मसला है सर।
ਨਹੀਂ, ਫਿਰ ਫਿਰ ਨਾਮ ਮਤਲਬ ਕਾਗਜ਼ ਗਲਤ ਨਿਕਲ ਗਿਆ। ਨਹੀਂ ਨਹੀਂ ਪਟਵਾਰੀ ਜੀ, ਕਾਗਜ਼ ਗਲਤ ਨਿਕਲ ਗਿਆ ਸੀ ਜਾਂ ਨਾਂ ਗਲਤ ਪੜਿਆ ਸੀ?
अरे बताइए भाई साहब, बताइए ना एक मिनट, बताइए ना सर, क्या हो गया,
नहीं नहीं, हाँ हाँ सर, नाली।
ਸਰ, ਕੰਪਲੇਨ ਦੇਖੋ ਨਾ,
परेशान क्यों हो रहे हैं?
और नहीं सर, परेशान क्यों होना है, ऐसा कोई मसला
ਕੋਈ ਗੱਲ ਨਹੀਂ,
चैलेंज नहीं कर रहा सर, बिल्कुल नहीं कर रहा।
ਅਸੀਂ ਤੁਹਾਡੇ ਕੰਮ ਨੂੰ ਬਿਲਕੁਲ ਨਹੀਂ ਚੈਲੰਜ ਕਰ ਰਹੇ।
आप मेहनत करते हैं, हम आपकी आपकी सपोर्ट में हैं, लेकिन आपने गुमराह क्यों किया? आप एप्लीकेशन कोई और दिखा रहे हैं बाद में।
नहीं सर, गुमराह नहीं किया, ऐसा कुछ नहीं है।
ਜਾਂ ਕਾਰਨ ਕੀ ਹੈ ਫਿਰ, ਕਿਉਂ ਤੁਹਾਡੇ ਹੱਥ ਇਸ ਤਰ੍ਹਾਂ ਇੱਧਰ ਉੱਧਰ ਕਾਗਜ਼ਾਂ 'ਚ ਟੁਰਨਾ ਸ਼ੁਰੂ ਹੋ ਗਏ? ਕੀ ਚੱਕਰ ਹੋ ਗਿਆ? ਕੀ ਕੀ ਜਾਂ ਕੋਈ ਡਰ ਗਏ ਹੋ ਤੁਸੀਂ?
नहीं सर, ऐसा मसला कोई नहीं। एप्लीकेशन सर उन्हीं के पास है, देखो उन्होंने किया
ये ये क्या था जो दिखाया अभी आपने?
ਫਿਰ ਇਹ ਦੋ ਕੀ ਸਨ ਜਿਹੜੇ ਦਿਖਾਏ ਤੁਸੀਂ?
ये क्यों दिखाया?
और सर ये भी एप्लीकेशन ही थी, लेकिन ये उनकी नहीं थी। सही मैं बताऊं,
तो ये क्यों दिखाया
ਕਿਹੜੀ ਗੱਡੀ ਤੇ ਆਏ ਤੁਸੀਂ?
ਗੱਡੀ ਸਰ ਆਪਣੀ ਹੈ, ਦਸ ਅੱਸੀ ਗੱਡੀ ਹੈ, ਆਲਟੋ ਕੇ
ਆਹੋ, ਹੈ ਨਾ, ਉਹ ਤੁਹਾਨੂੰ ਪਤਾ ਕਿਹੜੇ ਰੂਟ ਤੋਂ ਨਿਕਲ ਕੇ ਆਈ ਹੈ ਮਸਾਂ?
ਹੈ।
ਤੁਸੀਂ ਢਿੰਡੇ ਕਲਾਂ ਕਿਹਾ ਸੀ, ਕਿਹੜੇ ਰੂਟ ਤੋਂ ਆਈ ਹੈ?
ਹਾਂ, ਮੈਂ ਇੱਧਰ ਮੀਰਾਂ ਸਾਹਿਬ ਤੋਂ ਆਇਆ ਇਧਰੋਂ ਹੀ।
ਨਹੀਂ, ਢਿੰਡੇ ਕਲਾਂ ਤੇ ਗਈ ਅੱਜ ਤੇ ਢਿੰਡੇ ਕਲਾਂ ਗਈ ਨਹੀਂ ਉਹ ਗੱਡੀ ਤੁਹਾਡੀ। ਸਰ, ਫਿਰ ਦੇਖੋ ਨਾ ਤੁਸੀਂ, ਹਾਂ, ਮਗਰ ਢਿੰਡੇ ਕਲਾਂ
ਸਰ ਚਲੋ ਜੋ ਵੀ ਹੈ, ਲੇਕਿਨ ਫੀਲਡ ਹੀ ਵਿੱਚ ਹੀ ਸਰ, ਇਧਰ ਹੀ। ਐਸਾ ਨਹੀਂ,
आपने?
ਨਹੀਂ ਨਾ ਗਈ।
क्यों कहा टिंडे का?
ਐਸਾ ਦੇਖ ਬਾਰਾਂ ਇੱਕ ਵਜੇ, ਚਾਰ ਵਜੇ ਤੱਕ ਵੀ ਇੱਥੇ ਬੈਠਨੇ ਆ।
ਨਹੀਂ,
ਕੀ ਕੰਮ ਕੀ ਹੈ?
ਹੁਣ ਕੀ ਟਾਈਮ ਹੋਇਆ ਸਰ?
ਕੰਮ ਕੀ ਹੈ? ਕਿਸ ਦਾ ਸੁਣਾਓ,
ਸਵਾ ਇੱਕ ਤੇ ਹੋ ਗਿਆ ਸਰ।
ਸੁਣਾਓ, ਸੁਣਾਓ, ਕੰਮ ਕੀ ਹੈ? ਕੋਈ ਸੁਣਾਓ ਯਾਰੋ, ਕੋਈ ਟੈਨਸ਼ਨ ਨਹੀਂ।
ਤੁਸੀਂ ਕੀ ਹੋ, ਐਜ਼ ਕੀ ਹੋ ਇੱਥੇ?
ਹਾਂਜੀ, ਪਟਵਾਰੀ ਹਾਂ ਸਰ।
ਅੱਛਾ, ਪਟਵਾਰੀ ਹੋ ਤੁਸੀਂ,
ਅੱਛਾ, ਤੁਸੀਂ ਪਟਵਾਰੀ ਹੋ।
ਹਾਂ ਹਾਂ ਹਾਂ,
ਠੀਕ ਹੈ।
ਓਕੇ, ਇਹ ਕਮਿਊਨਿਟੀ ਹਾਲ ਹੈ ਜਾਂ ਆਫਿਸ ਹੈ?
ਹਾਂ ਸਰ, ਫੀਲਡ ਦਾ ਵੀ ਹੈ ਨਾ, ਕਮਿਊਨਿਟੀ ਹਾਲ ਉੱਧਰ
ਇਹ ਆਫਿਸ ਹੈ?
ਇਹ ਆਫਿਸ ਹੈ?
ਪਟਵਾਰੀਆਂ ਦਾ। ਇਹ
ਉਹ ਗੈਸਟ ਹਾਊਸ ਹੈ ਜਾਂ ਕਮਿਊਨਿਟੀ ਹਾਲ ਹੈ?
ਕਿਹਦਾ ਕਰ ਰਹੇ?
ਕਮਿਊਨਿਟੀ ਹਾਲ ਹੈ। ਨਹੀਂ ਨਹੀਂ, ਕਮਿਊਨਿਟੀ ਹਾਲ ਨਹੀਂ ਸਰ, ਇਹ ਵੀਡੀਓ ਬਲਾਕ ਦੀ ਕੋਈ ਬਿਲਡਿੰਗ ਹੈ।
ਉਹ ਕੀ ਹੈ?
ਅੱਛਾ,
ਹਾਂ, ਉਹ
ਕਿਹੜੀ ਬਿਲਡਿੰਗ ਹੈ ਮਤਲਬ?
ਆਓ ਹਾਂ ਜਰਾ, ਆ ਜਾ ਅੰਦਰ।
ਸਰ ਇਹ ਵੀਡੀਓ ਬਲਾਕ ਦੀ ਪਤਾ ਲੱਗੇਗਾ ਇਹਨਾਂ ਨੂੰ।
ਅੱਛਾ ਪਟਵਾਰੀ ਸਾਹਿਬ, ਕੋਈ ਟਾਈਮ ਸ਼ਾਈਮ ਹੈ ਆਣੇ ਦਾ, ਕੁਛ ਹੁੰਦਾ ਹੈ? ਠੀਕ ਹੈ ਜੀ।
ਅਰੇ ਸਰ, ਦਸ ਵਾਸਤੇ ਆ ਗਏ, ਕੋਈ ਐਸੀ ਗੱਲ ਨਹੀਂ।
ਹੂੰ
ਸੁਣਾਓ ਨਾ ਕੰਮ, ਸੁਣਾਓ ਜਨਾਬ।
ਜਨਾਬ ਦਾ ਨਾਂ ਕੀ ਹੈ?
ਦੇਖੋ, ਮਸਲਾ ਇਹ ਹੈ ਕਿ ਸਾਡਾ ਆਨਲਾਈਨ ਦਾ ਜਿਹੜਾ ਕੰਮ ਚੱਲ ਰਿਹਾ ਹੈ, ਦੇਖੋ ਆਨਲਾਈਨ ਦਾ ਕੰਮ ਚੱਲ ਰਿਹਾ ਹੈ, ਐਂਟਰੀ ਕਰ ਰਿਹਾ ਨੰਬਰ ਖਸਰਾ ਵਾਈਜ਼ ਉਹਦਾ
ਹੂੰ
ਹੂੰ ਹੂੰ
ਰਕਬਾ, ਉਹਦਾ ਮਤਲਬ ਕਿ ਨੰਬਰ ਖਸਰਾ ਵਾਈਜ਼ ਰਕਬਾ ਕੀ ਹੈ, ਕਿਸਮ ਕੀ ਹੈ, ਸਾਰਾ ਉਹ ਹਰ ਵਿਲੇਜ ਦਾ ਕਰ ਰਿਹਾ।
ਜੀ ਜੀ ਹੂੰ ਹੂੰ ਨਹੀਂ ਨਹੀਂ, ਮਤਲਬ ਤੁਸੀਂ ਇਸ ਆਫਿਸ 'ਚ ਬੈਠੇ ਹੋ ਨਾ, ਮੈਂ ਕਹਿ ਰਿਹਾ ਕਿ ਤੁਹਾਡਾ ਨਾਮ ਕੀ ਹੈ?
ਹਾਂ ਹਾਂ, ਮੇਰਾ ਨਾਮ ਰਹਿਮਤ ਅਲੀ ਹੈ ਜੀ।
ਰਹਿਮਤ ਅਲੀ। ਅੱਛਾ, ਪਟਵਾਰੀ ਜੀ, ਠੀਕ ਹੈ, ਠੀਕ
ਜੀ ਜੀ,
ਤੇ ਟਾਈਮਿੰਗ ਤੁਹਾਡਾ ਸਾਢੇ ਦਸ ਵਜੇ ਦਾ ਹੁੰਦਾ ਸਵੇਰੇ ਸਰ?
ਹਾਂ, ਦਸ ਵਜੇ ਆ ਜਾਂਦੇ ਹਾਂ ਸਰ।
ਦਸ ਵਜੇ ਆ ਜਾਂਦੇ ਹੋ।
ਅੱਗੇ ਦੇਖੋ, ਫੀਲਡ ਦਾ ਵੀ ਕੰਮ ਹੁੰਦਾ ਹੈ, ਕਿਸੇ ਦੀ ਰਿਪੋਰਟਰ ਪਾਰਟੀ ਹੈ, ਕਿਸੇ ਦਾ ਈ ਡਬਲਿਊ ਐਸ ਹੈ, ਕਿਸੇ ਦਾ ਕੁਛ ਹੈ,
ਠੀਕ ਹੈ।
ਹੂੰ
ਉਹ ਫਿਰ ਫੀਲਡ ਵਿੱਚ ਵੀ ਜਾਣਾ ਪੈਂਦਾ। ਕਿਸੇ ਦਾ ਮਿਊਟੇਸ਼ਨ ਹੈ, ਕੁਛ ਹੈ, ਉਹ ਮੌਕਾ ਦੇਖ ਕੇ ਹੀ ਹੁੰਦਾ ਹੈ।
ਹੂੰ ਠੀਕ।
ਠੀਕ ਹੈ। ਮਤਲਬ ਇਹ ਇਹ ਆਫਿਸ ਤੁਹਾਨੂੰ ਸੈਂਕਸ਼ਨ ਹੋਇਆ ਦਾ ਡਿਪਾਰਟਮੈਂਟ ਨੇ ਕੀਤਾ ਦਾ ਤੁਹਾਡੇ ਰੈਵਨਿਊ ਨੇ, ਬਟ ਬੜੇ ਅਫਸੋਸ ਦੀ ਗੱਲ
ਹੈ, ਹਾਂ ਹਾਂ। ਜੀ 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 ਬਿਲਕੁਲ। ਪੰਚਾਇਤ ਘਰ ਦੀ ਬਿਲਡਿੰਗ ਹੈ ਇਹ, ਗਵਰਨਮੈਂਟ ਦੀ ਬਿਲਡਿੰਗ ਹੈ।
ਮੈਂ ਬਿਲਕੁਲ ਨਹੀਂ, ਤੁਸੀਂ ਤੁਸੀਂ ਕਦੋਂ ਤੋਂ ਪਟਵਾਰੀ ਸਰ ਇੱਥੇ, ਕਿੰਨੀ ਦੇਰ?
ਪਰ
ਸਰ, ਤਿੰਨ ਸਾਲ ਹੋ ਗਏ, ਤਿੰਨ ਸਾਲ।
ਤਿੰਨ ਸਾਲ ਤੋਂ ਤੁਸੀਂ ਇੱਥੇ ਹੀ ਹੋ?
ਹਾਂ ਹਾਂ, ਬਿਲਕੁਲ
ਹੂੰ ਹੂੰ
ਠੀਕ ਹੈ, ਚਲੋ।
ਜੀ।
ਠੀਕ ਹੈ ਸਰ।
पटवारी साहब हैं, ये इनका कॉन्टैक्ट नंबर है।
ਤਾਂ ਤੁਸੀਂ ਦੇਖਿਆ ਕਿ ਪਟਵਾਰੀ ਸਾਹਿਬ ਨੇ ਨੰਬਰ ਸ਼ੰਬਰ ਵੀ ਇਹਨਾਂ ਦਾ ਇੱਥੇ ਲਿਖਿਆ ਹੋਇਆ ਹੈ।
सर, दो पटवार रुके हैं।
ਅ, ਹੋਰ ਵੀ ਕੋਈ ਪਟਵਾਰੀ ਹਨ?
हाँ, उनके बाद एक्चुअली सब इस टाइम बिजी है
ਅੱਛਾ, ਨਾਲ ਬੈਠਦੇ ਨੇ। ਠੀਕ ਹੈ, ਠੀਕ ਹੈ,
ये पंचायत घर है।
ऑनलाइन के मसले में, ऑनलाइन के काम में ना, कोई कहीं लगाए बैठ के, क्योंकि दफ्तर अगर हम बैठे रहे तो वो काम नहीं हो पाता है।
ਠੀਕ, ਬਿਲਕੁਲ ਬਿਲਕੁਲ ਠੀਕ ਹੈ ਸਰ, ਠੀਕ ਹੈ, ਠੀਕ ਹੈ।
डेली प्रोग्रेस मांगते हैं शाम को कितने नंबर खसरे हुए।
ਨਹੀਂ, ਸਾਨੂੰ ਸਿਰਫ ਇਹ ਸੀ ਕਿ ਚਲੋ ਐਕਚੁਅਲੀ ਬਾਹਰ ਲਿਖਿਆ ਹੋਇਆ ਹੈ ਕਿ ਕਮਿਊਨਿਟੀ ਹਾਲ ਹੈ
नहीं, कम्युनिटी हॉल सर वो है, ये पंचायत का बिल्डिंग है।
ਸਰ, ਬਾਹਰ ਨਾ ਬਾਹਰ ਨੇਮ ਪਲੇਟ ਲੱਗੀ ਦੀ ਨਾ, ਅਸੀਂ ਤਾਂ ਪੁੱਛ ਕੇ ਆਏ ਹਾਂ।
<laughs> नहीं नहीं, कोई मसला नहीं।
ਬਾਹਰ ਸਾਹਮਣੇ ਲਿਖਿਆ ਦਾ ਦੋ ਹਜ਼ਾਰ ਪੰਜ ਦੇ ਵਿੱਚ ਇਹ ਚੱਲਿਆ ਬਣਿਆ ਸੀ ਸੁਮਨ ਭਗਤ ਵੱਲੋਂ।
ਸੁਮਨ ਭਗਤ ਨੇ ਬਣਾਇਆ।
ये सर एक्चुअली किया कि वीडियो ब्लॉक की बिल्डिंग है, पंचायत घर है ये वाली, लेकिन वो जी बिल्डिंग है वो भी वीडियो।
ਉਹੀ ਪੰਚਾਇਤ ਘਰ ਦਾ, ਮੈਂ ਪੰਚਾਇਤ ਘਰ ਵਾਲੀ ਇੱਥੇ ਤਾਂ ਕੋਈ ਚੀਜ਼ ਲੱਗਦੀ ਨਹੀਂ ਪਈ। ਪਹਿਲੇ ਤੁਸੀਂ ਕਮਿਊਨਿਟੀ ਬਾਹਰ ਕਮਿਊਨਿਟੀ ਹਾਲ ਲਿਖਿਆ ਹੈ, ਤੁਸੀਂ ਪੰਚਾਇਤ ਘਰ ਕਹਿ ਰਹੇ ਹੋ।
ਸਰ, ਸਾਨੂੰ ਤਾਂ ਦੇਖੋ ਗਵਰਨਮੈਂਟ ਦੀ ਤਰਫੋਂ ਗਵਰਨਮੈਂਟ ਦੀ ਤਰਫੋਂ ਤੇ ਪਟਵਾਰਖਾਨੇ ਵਾਸਤੇ ਮਤਲਬ ਕਿ ਸਾਨੂੰ
ਉਹੀ ਉਹੀ ਮੈਂ ਵੀ ਕਹਿ ਰਿਹਾ ਨਾ, ਮਤਲਬ ਬਾਹਰ ਕਮਿਊਨਿਟੀ ਹਾਲ ਲਿਖਿਆ ਹੋਇਆ ਹੈ।
ਅੱਛਾ ਪਟਵਾਰੀ ਸਾਹਿਬ, ਤੁਹਾਨੂੰ ਅਹ, ਤੁਹਾਨੂੰ ਜਿਸਨੇ ਕਿਸੇ ਨੇ ਮਿਲਣਾ ਹੋਏ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੋਏ, ਉਹ ਕਿੰਨੇ ਵਜੇ ਆ ਸਕਦਾ ਤੁਹਾਡੇ ਕੋਲ ਇੱਥੇ ਮਿਲ ਸਕਦਾ ਤੁਹਾਨੂੰ?
ਹਾਂ ਹਾਂ ਸਰ, ਦੇਖੋ ਕੰਟੈਕਟ ਨੰਬਰ ਵੀ ਹਰ ਬੰਦੇ ਨੇ ਨਾਲ ਹੈ।
ਐਗਜ਼ੈਕਟ ਟਾਈਮ ਦੱਸ। ਹੂੰ
ਦੇਖੋ, ਦਸ ਸਵਾ ਦਸ ਵਜੇ ਅਸਾਂ ਇੱਥੇ ਪੁੱਜਦੇ ਹੁੰਦੇ ਹਾਂ ਬਰਾਬਰ।
ਹੂੰ
ਦੇਖੋ, ਅਸਾਂ ਅੱਠ ਵਜੇ ਵੀ ਜਾਂਦੇ ਹਾਂ, ਸੱਤ ਵਜੇ ਵੀ ਜਾਂਦੇ ਹਾਂ।
ਹੂੰ
ਅਸਾਂ ਫੀਲਡ ਦਾ ਵੀ ਕੰਮ ਹੈ, ਅਸਾਂ ਦੇਖੋ ਆਨਲਾਈਨ ਦਾ ਜਿਹੜਾ ਕੰਮ ਹੈ ਉਹ ਵੀ ਕਰ ਰਹੇ ਹਾਂ, ਸਾਰਾ ਕਰ ਰਹੇ ਹਾਂ, ਸਾਰੇ ਕੰਮ ਨਿਪਟਾਣੇ ਨੇ, ਹਰ ਕੰਮ ਕਰ ਰਹੇ ਹਾਂ।
ਹੂੰ ਅੱਜ ਅੱਜ ਕਿਸ ਇਲਾਕੇ 'ਚ ਗਏ ਸੀ, ਕਿੱਧਰ ਕਿੱਧਰ ਵਿਜ਼ਿਟ ਕੀਤਾ ਤੁਸੀਂ, ਕੀ ਕੰਮ ਸੀ ਅੱਜ?
ਹਾਂ ਹਾਂ ਸਰ, ਟੀਨੇ ਕਲਾਂ ਗਏ ਦੇ ਹੀ ਆਨਲਾਈਨ ਦਾ ਜਿਹੜਾ ਕੰਮ ਕਰ ਰਹੇ ਸੀ, ਮਸਾਂ ਬੈਠੇ ਦੇ ਸੀ।
ਹੂੰ
ਦੇਖੋ, ਉਹ ਕੰਮ ਇਹ ਹੈ ਕਿ ਹਰ ਨੰਬਰ ਖਸਰਾ ਪਾਈ, ਹਰ ਵਿਲੇਜ ਦਾ ਇੱਕ ਇੱਕ ਨੰਬਰ ਖਸਰਾ ਪਾਈ, ਉਹਦਾ ਰਕਬਾ ਲਿਖਣਾ ਹੈ, ਉਹਦੀ ਕਿਸਮ ਲਿਖਣੀ ਹੈ, ਉਹਦੇ ਮਤਲਬ ਕਿ ਮਲਕੀਅਤ ਦੀ ਹੈਸੀਅਤ ਲਿਖਣੀ ਹੈ ਕਿ ਕੀ ਹੈ, ਸਟੇਟ ਲੈਂਡ ਹੈ, ਕੀ ਹੈ ਕੀ ਨਹੀਂ।
ਨਹੀਂ, ਟਿੰਡੇ ਕਲਾਂ, ਟਿੰਡੇ ਕਲਾਂ ਅੱਜ ਤੁਸੀਂ ਟਿੰ- ਟਿੰਡੇ ਕਲਾਂ ਤੁਸੀਂ ਕਿਹਾ ਸੀ ਗਏ ਸੀ, ਟਿੰਡੇ ਕਲਾਂ ਅ, ਕਿਹਨਾਂ ਲੋਕਾਂ ਦੇ ਕੰਮ ਕੀਤੇ ਨੇ, ਕੋਈ ਦੱਸ ਸਕਦੇ ਹੋ ਕਿੱਥੇ ਬੈਠੇ ਸੀ ਉਸ?
ਸਰ, ਕੰਮ ਦਾ ਇਹ ਹੈ ਕਿ ਫੀਲਡ ਦਾ ਦੇਖੋ ਕਿਸੇ ਦਾ ਮਿਊਟੇਸ਼ਨ ਹੈ, ਕਿਸੇ ਦਾ ਈ ਡਬਲਯੂ
ਹੂੰ ਤੇ ਕੁਛ ਦੱਸ
ਨਹੀਂ, ਉਹੀ
ਐਸ
ਦਿਓ ਨਾ।
ਢਿੰਡੇ ਕਲਾਂ ਦੇ ਵਿੱਚ ਤੁਸੀਂ ਕੰਮ ਗਏ ਹੋਣੇ ਨਾ ਕੋਈ ਨਾ ਕੋਈ।
ਹੈ, ਕੁਛ ਹੈ। ਹਾਂ ਹਾਂ,
ਹਾਂ, ਉਹ ਕਿ- ਕਿ-
ਕਿੱਥੇ ਬੈਠੇ ਸੀ?
ਨਿਸ਼ਾਨਦੇਹੀ
ਕਿੱਥੇ ਕਿੱਥੇ
ਕੋਈ ਬਿਲਡਿੰਗ, ਕੋਈ ਜਗ੍ਹਾ?
ਸਰ ਕਿਸੇ ਦੀ ਨਹੀਂ, ਬੈਠਣ ਦਾ ਨਹੀਂ ਸਰ, ਮਸਲਾ ਇਹ ਹੈ ਕਿ ਪਾਣੀ ਦਾ ਮਸਲਾ ਹੀ, ਕਿਸੇ ਦਾ
ਨਿਸ਼ਾਨਦੇਹੀ ਕਰਵਾਈ ਹੈ? ਨਹੀਂ, ਮਤਲਬ
ਹੂੰ ਕਿਹਨਾਂ ਦਾ ਕੋਈ ਨਾਂ,
ਡਰੇਨ ਦਾ ਮਸਲਾ ਹੀ, ਨਾਲੀ ਦੀ,
ਕਿਸ ਦਾ ਸੀਗਾ,
ਕੋਈ ਨਾਂ ਯਾਦ ਹੋਏ ਨਾਂ?
ਠੀਕ ਹੈ।
ਕਿੱਥੇ ਦਾ ਨਾਂ ਕੀ ਸੀ ਉਹਨਾਂ ਦਾ?
ਉਹਨਾਂ ਦੇ ਅੱਗੇ ਦੇ ਹੀ ਅੱਗੇ ਉਹਨਾਂ ਦਾ ਨਾ ਮਿਲੇ, ਅੱਗੇ ਘਰ ਨਹੀਂ ਅਸਾਂ।
ਕੋਈ ਨਾਂ ਦੱਸ ਦਿਓ ਨਾ, ਕੋਈ ਐਪਲੀਕੇਸ਼ਨ ਹੋਣੀ, ਕੋਈ ਮਸਲਾ, ਕੋਈ ਤੁਹਾਨੂੰ ਸ਼ਿਕਾਇਤ ਆਈ
ਹਾਂ
ਮਸਲਾ ਤੇ ਆਇਆ ਹੋਣਾ ਨਾ, ਤਾਂ ਹੀ ਤੇ ਗਏ ਹੋ
ਹੋਣੀ ਨਾ।
ਹਾਂ ਹਾਂ ਸਰ, ਐਪਲੀਕੇਸ਼ਨ ਹੈ ਹੈ ਹੈ
ਨਾ ਢਿੰਡੇ ਕਲਾਂ, ਆਈਆਂ ਤੇ ਕੋਈ ਨਹੀਂ ਚਲੇ ਜਾਂਦਾ।
ਕੌਣ ਕੌਣ ਸੀ, ਕੌਣ ਸੀ ਸਰ?
ਐਪਲੀਕੇਸ਼ਨ, ਬਿਲਕੁਲ ਬਿਲਕੁਲ ਸਰ।
ਨਾਂ ਦੱਸ ਦਿਓ, ਨਾਂ ਦੱਸ ਦਿਓ ਜਰਾ, ਯਾਦ ਹੋਣਾ ਤੁਹਾਨੂੰ ਜੇ ਤੁਸੀਂ ਉੱਥੋਂ ਹੋ ਕੇ ਆਏ ਹੋ ਟਿੰਡੇ ਕਲਾਂ ਤੋਂ।
ਹਾਂ, ਹੈ ਐਪਲੀਕੇਸ਼ਨ। ਹਾਂ, ਲੇਕਿਨ ਸਰ ਮਿਲੇ ਨਹੀਂ, ਘਰ ਨਹੀਂ ਮਿਲੇ ਉਹ।
ਬਿਲਕੁਲ ਬਿਲਕੁਲ।
ਕੋਈ ਨਾਂ ਤੇ ਪਤਾ ਹੋਣਾ ਨਾ ਸਰ,
ਨਹੀਂ, ਮਤਲਬ ਕਿਸੇ ਦੇ ਘਰ ਮਿਲਣ ਤੇ ਗਏ ਨਾ ਕਿਸੇ ਨੂੰ
ਹਾਂ ਹਾਂ,
ਜਿਹਦੀ ਸ਼ਿਕਾਇਤ ਹੋਣੀ ਹੈ ਉਹਦਾ ਨਾਮ ਤੇ ਹੋਣਾ ਹੈ, ਜਿਹਨੇ ਸ਼ਿਕ-
ਜਿਹਦੀ ਸ਼ਿਕਾਇਤ ਆਈ ਹੋਣੀ।
ਸ਼ਿਕਾਇਤ
ਜਿਹਨੇ ਸ਼ਿਕਾਇਤ ਕੀਤੀ ਉਹਦਾ ਨਾਂ ਹੋਣਾ ਹੈ, ਜਿਹੜਾ ਅਹ, ਜਿ- ਜਿਹਦੇ ਜਿਹਦੇ ਕੋਲ ਤੁਸੀਂ ਗਏ ਉਹ- ਉਹਦਾ ਵੀ ਕੋਈ ਨਾਂ ਹੋਣਾ ਹੈ।
हाँ हाँ सर,
ਦੱਸ ਦਿਓ ਫਿਰ, ਕਿਉਂਕਿ ਟਾਈਮ ਇਸ ਵੇਲੇ ਸਵਾ ਇੱਕ ਹੋ ਗਿਆ, ਮੇਰੇ ਖਿਆਲ ਨਾਲ ਡੇਢ ਵੱਜ ਗਿਆ ਸਰ।
ਉਹੀ ਤੇ ਉਹੀ ਪੁੱਛ ਰਿਹਾ ਤੁਹਾਨੂੰ ਕਿ ਆਖਰ
ਸਰ ਇੱਕ ਵੱਜ ਗਿਆ, ਅਸਾਂ ਆਨਲਾਈਨ ਦਾ ਕੰਮ ਕਰ ਰਹੇ ਸੀ।
ਅਗਰ ਤੁਸੀਂ ਕੰਮ ਕਰਕੇ ਆਏ ਹੋ।
ਮੈਂ ਪਹਿਲੇ ਸੁਣੋ, ਆਨਲਾਈਨ ਦਾ ਨੰਬਰ ਖਸਰਾ ਪਾਈ ਜੀ ਡਿਟੇਲ ਪਾ ਰਿਹਾ ਨਾ ਆਨ ਢੀਂਡੇ ਕਲਾਂ ਦੀ ਬਨ ਸੁਲਤਾਨ ਦੀ ਭਰੀ ਹੈ, ਅੱਜ ਬਨ ਸੁਲਤਾਨ ਦੀ ਭਰੀ ਹੈ।
ਟਿੰਡੇ ਕਲਾਂ, ਟਿੰਡੇ ਕਲਾਂ, ਬਨ ਸੁਲਤਾਨ ਦੀ। ਕਿੰਨੇ ਵਜੇ ਗਏ ਸੀ ਬਨ ਸੁਲਤਾਨ?
ਦੇਖੋ ਕਿਤੇ ਬਨ ਸੁਲਤਾਨ ਨਹੀਂ ਭਰਨੀ, ਉਹ ਅਸਾਂ ਕਿਤੇ ਵੀ ਬੈਠ ਕੇ ਅਸਾਂ ਦਫ਼ਤਰ ਭਰੀ ਹੈ, ਅਸਾਂ ਨਿਆਬਤ ਭਰੀ ਹੈ, ਉਹ ਮਤਲਬ ਕੰਪਿਊਟਰ ਤੇ ਭਰਨੀ ਹੈ, ਉਹ ਇੱਕ ਇੱਕ ਨੰਬਰ ਖਸਰਾ ਵਾਈਜ਼ ਅਸਾਂ ਉਹ ਫੀਡ।
ਪਰ ਇੱਥੇ ਇੱਥੇ ਕੰਪਿਊਟਰ ਤੇ ਲੱਗੇ ਤਾਂ ਨਹੀਂ ਕੋਈ?
ਨਹੀਂ ਸਰ, ਇੱਥੇ ਦੇਖੋ ਨਾ, ਇੱਥੇ
ਸਰ ਮੈਂ ਮੈਂ ਦੇਖੋ, ਮੈਂ ਤੁਹਾਡੇ ਕੰਮ ਨੂੰ ਚੈਲੰਜ ਨਹੀਂ ਕਰ ਰਿਹਾ, ਤੁਸੀਂ ਬੜੀ ਮਿਹਨਤ ਕਰਦੇ ਹੋ, ਠੀਕ ਹੈ। ਮੇਰਾ ਸਿਰਫ ਸਵਾਲ ਇਹ ਹੈ ਕਿ ਤੁਸੀਂ ਢੀਂਡੇ ਕਲਾਂ ਗਏ, ਜਿਨ੍ਹਾਂ ਦੀ ਸ਼ਿਕਾਇਤ ਸੀ ਪਾਣੀ ਦੀ ਨਿਕਾਸੀ ਦੀ, ਉਹ ਕੌਣ ਵਿਅਕਤੀ ਸੀ ਔਰ ਕਿਹੜੀ ਜਗ੍ਹਾ ਐਗਜ਼ੈਕਟ ਮਸਲਾ ਬਣਿਆ ਸੀ ਢੀਂਡੇ ਕਲਾਂ ਦੇ?
ਐਸਾ ਕੁਝ ਨਹੀਂ। ਇਹ ਸਰ ਢੀਂਡੇ ਕਲਾਂ ਥੱਲੇ ਨਾ ਜਿੱਥੇ ਆਪਣਾ ਇਹ ਹੈ ਘਰ ਇਹਨਾਂ ਦਾ, ਕੀ ਉਹ
ਪਟਵਾਰੀ ਨੂੰ ਤਾਂ ਮੂੰਹ ਜ਼ਬਾਨੀ ਯਾਦ ਹੁੰਦਾ ਸਾਰਾ ਸਰ।
ਨਹੀਂ ਨਹੀਂ, ਸਤਸੰਗ ਘਰ ਨਹੀਂ ਹੈ ਜਿਹੜਾ ਸਤਸੰਗ, ਹਾਂ ਬਿਆਸ ਘਰ, ਹਾਂ ਬਸ ਬਸ ਉੱਥੇ ਹੀ ਹੈ
ਤੇ ਟਿੰਡੇ ਕਲਾਂ ਕਿਹੜੀ ਜਗ੍ਹਾ? ਜਿੱਥੇ ਸਤਸੰਗ ਘਰ ਖੱਬੇ ਹੱਥ ਜਿਹੜਾ ਟੱਪ ਕੇ ਹੈ, ਨਹਿਰ ਟੱਪ ਕੇ, ਉੱਥੇ ਤੇ ਬੜੇ ਘਰ ਨੇ ਨਾ।
ਨਾਂ ਦੱਸ ਦਿਓ, ਕੰਪਲੇਨਰ ਕੌਣ ਸੀ, ਕੌਣ ਸੀ ਕੰਪਲੇਨਰ, ਮਸਲਾ ਕੀ
ਨਾਂ ਤੇ ਦੱਸ ਦਿਓ, ਕੰਪਲੇਨੈਂਟ ਦਾ ਨਾਂ ਹੀ ਦੱਸ
ਸਰ। ਉਹ
ਦਾ ਸੀ?
ਦਿਓ।
ਉੱਥੇ ਮੌਕੇ ਤੇ ਆਏ ਹੀ ਨਹੀਂ, ਡਰੇਨ ਦੇਖੀ, ਹਾਂ ਦੇਖ ਕੇ ਆ ਗਏ, ਠੀਕ ਹੈ।
ਕੰਪਲੇਨੈਂਟ ਦਾ ਨਾਂ ਤੇ ਹੋਣਾ ਨਾ। ਮੇਰੀ ਗੱਲ ਨਹੀਂ ਸਮਝੇ ਪਟਵਾਰੀ ਸਾਹਿਬ, ਪਟਵਾਰੀ ਸਾਹਿਬ
ਉਹਨਾਂ ਆਖਿਆ ਜੀ ਇੱਥੇ ਪਾਣੀ ਪਾਣੀ ਤੇ ਖੈਰ ਚਲੋ ਲੱਭਿਆ ਨਹੀਂ ਉੱਥੇ।
ਨਹੀਂ, ਜਿਹਨੇ ਕਿਹਾ ਸੀ ਉਹ ਕੋਈ ਕੰਪਲੇਨਰ ਤੇ ਹੋਣਾ ਨਾ ਸਰ।
ਮੇਰੀ ਗੱਲ ਨਹੀਂ ਸਮਝੇ। ਕੰਪਲੇਨੈਂਟ ਕੰਪਲੇਨੈਂਟ ਦਾ ਕੀ ਨਾਂ ਸੀ, ਕਿਹਦੇ ਖਿਲਾਫ ਕੰਪਲੇਨ ਸੀ, ਕਿਹਦਾ ਪਾਣੀ ਸੀ, ਉਹੀ ਪੁੱਛ ਰਿਹਾ ਤੁਹਾਨੂੰ।
ਹਾਂ ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇਹ ਥੋੜ੍ਹਾ ਦੱਸ ਦਿਓ, ਪਤਾ ਕੀ ਹੈ, ਪਟਵਾਰੀਆਂ 'ਤੇ ਹਮੇਸ਼ਾ ਇਲਜ਼ਾਮ ਰਹਿੰਦੇ ਹੈ ਪਟਵਾਰੀ ਆਫਿਸ
ਉਹੀ ਦੱਸ ਦਿਓ ਨਾ ਤੁਸੀਂ ਪਲੀਜ਼।
ਬਿਲਕੁਲ,
ਬੈਠਦੇ ਨਹੀਂ। ਅਸੀਂ ਚਲੋ ਦੱਸ ਅਸੀਂ ਅਸੀਂ ਇਹ ਦੱਸ
ਅਸੀਂ ਸਿਰਫ ਇਹ ਦੱਸਣਾ ਚਾਹੁੰਦੇ ਕਿ ਵੀ ਪਟਵਾਰੀ ਆਫਿਸ ਕਿਉਂ ਨਹੀਂ ਬੈਠਦੇ,
ਹਾਂ ਹਾਂ
ਦਿੰਦੇ, ਠੀਕ ਹੈ, ਪਟਵਾਰੀ ਪਟਵਾਰੀ ਆਪਣਾ ਕੰਮ ਕਰੇ ਕਰਦੇ
ਕਿਉਂ ਨਹੀਂ ਬੈਠਦੇ ਆਫਿਸ।
ਨਹੀਂ ਨਹੀਂ ਬੈਠਨੇ ਆ ਸਰ, ਕਿਉਂ ਨਹੀਂ।
ਹੁੰਦੇ ਨੇ। ਪਟਵਾਰੀ ਅਸੀਂ ਕਹਿ ਰਹੇ ਸਰ,
ਦੇਖੋ ਸਾਨੂੰ ਜਿਸ ਤਰ੍ਹਾਂ ਆਨਲਾਈਨ ਕੰਮ ਜਾਂ ਐਸਾ ਕੰਮ ਨਾ ਹੋਵੇ ਤਾਂ ਅਸਾਂ ਪੰਜ ਪੰਜ ਵਜੇ ਤੱਕ ਵੀ ਇੱਥੇ ਬੈਠਨੇ ਆ, ਬੈਠ ਕੇ ਲੋਕਾਂ ਨੂੰ ਦੇਖੋ ਆਨਲਾਈਨ ਸਰਵਿਸ ਹੈ, ਕੁਛ ਵੀ ਹੈ, ਉਹ ਬੈਠ ਕੇ ਐਸਾ ਨਕਲ ਹੈ ਕਿਸੇ ਦੀ, ਉਹ ਬਣਾ ਕੇ ਹੀ ਛੱਡਦੀ ਕਿਸੇ ਦੀ।
ਤੁਸੀਂ ਤੁਸੀਂ ਮੇਰਾ ਤੁਸੀਂ ਤੁਸੀਂ ਮੇਰਾ ਸਵਾਲ ਤੁਸੀਂ ਮੇਰਾ ਸਵਾਲ ਅਰੇ ਸਰ, ਤੁਸੀਂ ਮੇਰਾ ਸਵਾਲ ਹੀ ਨਹੀਂ ਸੁਣਿਆ। ਲੋਕ ਇਹ ਕਹਿੰਦੇ ਆ ਪਟਵਾਰੀ ਦਫ਼ਤਰ ਨਹੀਂ ਬੈਠਦੇ, ਮਿਲਦੇ ਨਹੀਂ।
ਹਾਂ ਹਾਂ
ਅਸੀਂ ਇਹ ਦੱਸਣਾ ਕਿ ਪਟਵਾਰੀ ਕਿੰਨਾ ਕੰਮ ਕਰਦੇ, ਕਿੰਨੇ ਬਿਜ਼ੀ ਰਹਿੰਦੇ ਨੇ, ਥੋੜ੍ਹਾ ਜਿਹਾ
ਨਹੀਂ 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 ਨਹੀਂ, ਬਿਲਕੁਲ ਬਿਲਕੁਲ
ਹੁਣ ਅਸੀਂ ਇਹ ਦੱਸ ਰਹੇ ਕਿ ਅੱਜ ਵੀ ਦੇਖੋ ਪਟਵਾਰੀ ਹੋਰੀ ਕੰਪਲੇਨ ਤੇ ਗਏ ਦੇ ਸੀ ਕਿਤੇ, ਅਸੀਂ ਉਹ ਦੱਸਣਾ ਚਾਹੁੰਦੇ ਕਿ ਵਾਕਈ
ਪਬਲਿਕ ਨੂੰ ਦੱਸ ਦਈਏ ਨਾ ਪਟਵਾਰੀ ਕਿੰਨੀ ਮਿਹਨਤ ਕਰੇ ਕਰਦੇ ਨੇ।
ਬਿਲਕੁਲ
ਕਿਹੜੀ ਕੰਪਲੇਨ ਤੇ ਗਏ ਸੀ, ਕਿੱਥੇ
ਐਸਾ ਨਹੀਂ ਹੈ ਕਿ
ਹਾਂ ਸਰ,
ਗਏ ਸੀ।
ਪਟਵਾਰੀ ਝੂਠ ਬੋਲਦੇ ਨੇ, ਪਟਵਾਰੀ ਮਿਹਨਤ ਕਰਦੇ ਨੇ।
ਇਹ ਕੰਪਲੇਨ ਹੀ ਸਰ ਅਰਵਿੰਦਰ ਸਿੰਘ, ਠੀਕ ਹੈ।
ਰਵਿੰਦਰ ਸਿੰਘ,
ਇਹ ਹਾਂ ਇਹ ਅਰਵਿੰਦਰ ਸਿੰਘ ਰਹਿੰਦੇ ਇੱਥੇ, ਇਹਨਾਂ ਦੀ ਮਤਲਬ ਕਿ ਆਪਸ ਵਿੱਚ ਇਹਨਾਂ ਦਾ ਮਸਲਾ ਕੋਈ ਨਾਲੀ ਦਾ, ਨਾਲੀ ਦਾ ਵੀ ਨਹੀਂ ਹੈ, ਉਹ ਕਹਿੰਦੇ ਕਿ ਪਾਣੀ ਆਉਂਦਾ, ਪਾਣੀ ਡਰੇਨ ਆਉਂਦਾ,
ਸਰ ਇਹ ਇੱਥੇ ਐਡਰੈਸ ਕੀ ਲਿਖਿਆ ਦਾ?
ਇੱਕ ਮਿੰਟ ਦੱਸਿਓ ਸਰ,
ਡਰੇਨ ਆਉਂਦਾ। ਹਾਂ
ਇੱਥੇ ਐਡਰੈਸ ਕੀ ਲਿਖਿਆ ਦਾ? ਪੜ੍ਹਿਓ ਥੋੜਾ, ਅਰਵਿੰਦਰ ਸਿੰਘ
ਐਡਰੈਸ ਦੱਸਿਓ,
ਹਾਂ
ਦਾ ਐਡਰੈਸ ਪੜ੍ਹਿਓ ਇੱਕ ਮਿੰਟ।
ਐਡਰੈਸ ਪੜ੍ਹਿਓ ਤੁਸੀਂ।
ਸਰ ਸਰ ਪੜ੍ਹਿਓ ਐਡਰੈਸ, ਉਰਦੂ ਉਰਦੂ ਹੈ ਨਾ ਸਰ?
ਇੱਕ ਸਰ ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ ਰੁਕੋ,
ਇੱਕ ਮਿੰਟ ਐਡਰੈਸ ਪੜ੍ਹੋ ਨਾ ਸਰ।
ਉਹ ਪੜ੍ਹ ਕੇ ਸੁਣਾਣਾ ਜਨਾਬ,
नहीं, वो वो पढ़ो ना सर, ਜਿਹੜਾ ਤੁਸੀਂ ਹੁਣ ਕੱਢਿਆ ਸੀ,
ਸਰ ਉਹੀ ਉਹੀ ਪੇਜ ਕੱਢੋ ਨਾ ਜਿੱਥੇ ਤੁਸੀਂ ਪੜ੍ਹ ਕੇ ਸੁਣਾਇਆ ਹੈ।
ਇੱਕ ਮਿੰਟ, ਉਹ ਪੜ੍ਹ ਕੇ ਸੁਣਾ
जो अभी आपने निकाला था वो निकालिए ना सर।
ਇੱਕ।
ਸਰ ਇਹ ਗਲਤ ਗੱਲ ਹੈ, ਇਹ ਤੁਸੀਂ
ये गलत है सर, गुमराह कर रहे हैं आप
ਉਹ ਨਹੀਂ
ਇਹ ਇਹ ਤੁਸੀਂ ਇਹ
हमें।
ਸਰ, ਗੁੰਮਰਾਹ ਨਹੀਂ ਕਰ ਰਿਹਾ, ਗੁੰਮਰਾਹ ਨਹੀਂ ਕਰ ਰਿਹਾ, ਗੁੰਮਰਾਹ
ਤੁਸੀਂ ਗਲਤ ਕਰ ਰਹੇ ਹੋ, ਇਹ ਤੁਸੀਂ ਗਲਤ ਕਰ ਰਹੇ ਹੋ।
हमें आप पे विश्वास था कि पटवारी साहब
ਨਹੀਂ ਕਰ ਰਿਹਾ ਮੈਂ।
ਹੁਣ ਸਾਨੂੰ ਥੋੜ੍ਹਾ ਜਿਹਾ ਹੋਣ ਲੱਗ ਪਿਆ ਕਿ ਸ਼ਾਇਦ ਕੋਈ ਗੜਬੜ ਨਾ ਹੋਏ, ਪਰ
सही जानकारी देंगे, लेकिन पटवारी
ਉਹ
ਇਹ
साहब के तो कागज़ ही गुम हो गए सर, एप्लीकेशन ही गुम हो गई जनाब।
ਨਹੀਂ ਸਰ, ਐਸਾ ਕੁਛ ਨਹੀਂ ਹੈ। ਨਹੀਂ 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 ਸਰ,
ਨਹੀਂ ਜਨਾਬ, ਇਹ ਗਲਤ ਗੱਲ ਹੈ। ਦੇਖੋ ਤੁਸੀਂ ਦੱਸ ਤੇ ਸਕਦੇ ਸੀ ਨਾ,
ਐਸਾ ਕੁਛ ਨਹੀਂ ਹੈ। ਇੱਕ
ऐसा नहीं है पटवारी साहब, आप
ਅਗਰ ਤੁਸੀਂ ਨਹੀਂ ਪੜ੍ਹ ਸਕਦੇ ਮੈਂ ਪੜ੍ਹ ਦਿੰਦਾ, ਕਾਗਜ਼ ਸਾਹਮਣੇ ਰੱਖੋ।
ਤੁਸੀਂ ਦੱਸੋ, उर्दू वाला उर्दू वाला कौन सा कागज़ नहीं पढ़ा जा रहा, हम पढ़ देते हैं सर।
ਉਹ ਸਰ ਮੈਂ ਦੱਸਣਾ, ਮੈਂ ਦੱਸਣਾ ਮੈਂ ਨਹੀਂ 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 ਸਰ, ਐਸਾ ਨਹੀਂ ਹੈ।
ਚਲੋ ਫਿਰ ਜਦ ਚਲੋ ਜਿਹਦੇ ਉੱਪਰ ਉਹ ਵਾਲਾ ਐਡਰੈਸ ਲਿਖਿਆ ਤਾਂ ਹਰਵਿੰਦਰ ਸਿੰਘ ਦਾ, ਉਹ ਦੱਸ ਦਿਓ। ਹੁਣ ਹਰਵਿੰਦਰ ਸਿੰਘ ਤੇ ਤੁਸੀਂ ਦੱਸ ਛੱਡਿਆ ਕੰਪਲੇਨੈਂਟ।
ਇੱਕ ਮਿੰਟ, ਇੱਕ ਮਿੰਟ,
तो पटवारी साहब के कागज़ अब गुम हो गए, जो कागज़ जो एप्लीकेशन थी वो
ये है
ਹਾਂਜੀ ਹਾਂਜੀ, ਇਹ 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 ਹੁਣ ਦੂਸਰਾ ਕਾਗਜ਼ ਨਿਕਲਿਆ ਪਟਵਾਰੀ ਜੀ।
एप्लीकेशन। हाँ,
हाँ
ये तो और पटवारी साहब दूसरा कागज़ है
ਪਟਵਾਰੀ ਜੀ, ਇਹ ਦੂਜਾ ਕਾਗਜ਼ ਨਿਕਲਿਆ ਹੈ।
हाँ, तजिंदर सिंह है सर,
क्या? चलो
ਤੇ ਤਜਿੰਦਰ
रविंद्र तजिंदर सिंह है।
हाँ बताइए क्या था, क्या था?
हाँ हाँ हाँ, इनके पानी नाली का मसला है सर।
ਨਹੀਂ, ਫਿਰ ਫਿਰ ਨਾ ਮਤਲਬ ਕਾਗਜ਼ ਗਲਤ ਨਿਕਲ ਗਿਆ? ਨਹੀਂ ਨਹੀਂ ਪਟਵਾਰੀ ਜੀ, ਕਾਗਜ਼ ਗਲਤ ਨਿਕਲ ਗਿਆ ਸੀ ਜਾਂ ਨਾਂ ਗਲਤ ਪੜਿਆ ਸੀ?
अरे बताइए पटवारी साहब, बताइए ना एक मिनट बताइए ना सर, क्या हो गया,
नहीं नहीं, हाँ हाँ सर, नाली।
ਸਰ ਕੰਪਲੇਨ ਦੇਖੋ ਨਾ,
परेशान क्यों हो रहे हैं?
और नहीं सर, परेशान क्यों होना है, ऐसा कोई मसला नहीं है।
ਕੋਈ ਗੱਲ ਨਹੀਂ।
बता तो दीजिए साहब, आप अपना काम, आप अपना
हाँ, और सर जनाब एक
ਤੁਸੀਂ ਤੁਸੀਂ
काम, आप अपना,
चीज है, हमारे काम के बारे में ना आप Tehsildar साहब से पूछ सकते हो कि क्या काम कर रहे हैं इस टाइम, मतलब बताएंगे वो आपको बिल्कुल।
सर हमने आपके ऊपर कोई
हमें जो काम
ਰਹਿਮਤ ਅਲੀ ਜੀ, ਅਸੀਂ ਤੁਹਾਨੂੰ ਕੁਝ ਕਿਹਾ ਹੀ ਨਹੀਂ।
हमने हमने आपके ऊपर कोई इल्ज़ाम लगाया
जो हमारा काम सर चल रहा है ना ऑनलाइन का, वो हमारा दिन रात का काम है।
ਹਾਂਜੀ,
हम हर हर रोज हमारे से प्रोग्रेस मांगते हैं और
ਅਸੀਂ ਤੁਹਾਨੂੰ ਥੋੜੀ ਕਿਹਾ ਕਿ ਦਿਨ ਰਾਤ ਦਾ ਨਹੀਂ ਹੈ।
नहीं पटवारी साहब, हमने आपको कुछ गलत कहा क्या?
दिन रात का काम है।
आपने गलत कहा है?
नहीं, बिल्कुल
आपने जो कहा हमने वही पूछा,
बिल्कुल बिल्कुल
ਅਸੀਂ ਤਾਂ ਸਿਰਫ ਦੋ ਗੱਲਾਂ ਪੁੱਛੀਆਂ ਤੁਹਾਨੂੰ, ਤੀਸਰੀ ਤੇ ਅਸੀਂ ਕੋਈ ਗੱਲ ਹੀ ਨਹੀਂ ਕੀਤੀ ਤੁਹਾਡੇ ਨਾਲ।
उसका जवाब तो देना चाहिए। वो तो बता दीजिए जो पूछा आपसे, और आपने खुद बताया उसी का जवाब दे दीजिए। एप्लीकेशन गुम हो गई उस आदमी की जिसके नाम,
सर, मसला ये है, एप्लीकेशन उन्हीं के पास है। मैं गया था लेकिन स्पॉट में अभी वो घर नहीं थे, एप्लीकेशन उन्हीं के पास ही है,
ਅੱਛਾ, ਮਤਲਬ ਐਪਲੀਕੇਸ਼ਨ ਹੀ ਨਹੀਂ ਹੈ ਤੁਹਾਡੇ ਕੋਲ।
फिर आपने जो यहाँ से निकाला ये क्या था?
सही है। लेकिन देखो सर, ये और एप्लीकेशन वो गए थे, लेकिन मसला ये है कि वो घर में नहीं थे।
ਮੇਰੀ ਗੱਲ ਸੁਣੋ ਰਹਿਮਤ ਅਲੀ ਜੀ, ਰਹਿਮਤ ਅਲੀ ਜੀ, ਰਹਿਮਤ ਅਲੀ ਜੀ ਸੁਣੋ, ਐਪਲੀਕੇ ਮੈਂ ਕੰਪਲੇਨੈਂਟ ਹਾਂ, ਐਪਲੀਕੇਸ਼ਨ ਮੇਰੇ ਕੋਲ ਹੈ,
हाँ हाँ
आप चले गए वहाँ?
सर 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 उन्होंने फोन किया मुझे, मैंने उन्होंने एप्लीकेशन खुद रखी थी।
ਤੁਸੀਂ ਕਿਸ ਤਰ੍ਹਾਂ ਪੁੱਜ ਗਏ ਮੇਰੇ ਤੱਕ? ਤੋ ਤੁਹਾਨੂੰ ਐਪ- ਤੁਸੀਂ ਐਪਲੀਕੇਸ਼ਨ ਦੇ ਬਗੈਰ ਪਹੁੰਚ ਜਾਂਦੇ ਹੋ ਜਿੱਥੇ ਵੀ ਮਰਜ਼ੀ? ਮੈਂ ਇੱਕ ਕੰਪਲੇਨ ਕਰਨੀ ਸੀ, ਚਲੋਗੇ?
नहीं सर, ऐसा वो भी कोई मसला नहीं
ਨਹੀਂ ਚਲੋਗੇ? ਐਪਲੀਕੇਸ਼ਨ ਮੈਂ ਆਪਣੇ ਕੋਲ ਹੀ ਰੱਖਾਂਗਾ, ਤੁਹਾਨੂੰ ਸਿਰਫ ਫੋਨ ਕਰਾਂਗਾ, ਆਓਗੇ?
नहीं एक मिनट रविंद्र जी, अ, अ, मैं एक चीज़ पूछना चाहता हूँ, जो एप्लीकेशन आपने निकाल के दो दिखाई, ये क्यों दिखाई फिर आपने, अगर आपकी एप्लीकेशन है ही नहीं वो
सर।
ਮਤਲਬ ਇਹ ਦੇਖੋ ਨਾ, ਸਵਾਲ ਤਾਂ ਹੈ ਨਾ, ਫਿਰ ਤੁਸੀਂ ਆਪ ਸਵਾਲ ਖੜਾ
वाली?
सर नहीं, ऐसा मसला कोई नहीं सर।
ਕੀਤਾ ਹੈ।
देखो हम काम में वो आप जनाब
मैं आपके काम को चैलेंज नहीं कर रहा सर, बिल्कुल नहीं कर रहा हूँ।
ਅਸੀਂ ਤੁਹਾਡੇ ਕੰਮ ਨੂੰ ਬਿਲਕੁਲ ਨਹੀਂ ਚੈਲੰਜ ਕਰ ਰਹੇ।
आप मेहनत करते हैं, हम आपकी आपकी सपोर्ट में हैं, लेकिन आपने गुमराह क्यों किया? आप एप्लीकेशन कोई और दिखा रहे हैं बाद में,
नहीं सर, गुमराह नहीं किया, ऐसा कुछ नहीं है।
ਜਾਂ ਕਾਰਨ ਕੀ ਹੈ ਫਿਰ, ਕਿਉਂ ਤੁਹਾਡੇ ਹੱਥ ਇਸ ਤਰ੍ਹਾਂ ਇੱਧਰ ਉੱਧਰ ਕਾਗਜ਼ਾਂ 'ਚ ਟੁਰਨਾ ਸ਼ੁਰੂ ਹੋ ਗਏ? ਕੀ ਚੱਕਰ ਹੋ ਗਿਆ? ਕੀ ਕੀ ਜਾਂ ਕੋਈ ਡਰ ਗਏ ਹੋ ਤੁਸੀਂ?
नहीं सर, ऐसा मसला कोई नहीं, एप्लीकेशन सर उन्हीं के पास है, देखो उन्होंने किया
तो ये ये क्या था जो दिखाया अभी आपने?
ਫਿਰ ਇਹ ਦੋ ਕੀ ਸਨ ਜਿਹੜੇ ਦਿਖਾਏ ਤੁਸੀਂ?
ये क्यों दिखाया?
सर, ये भी एप्लीकेशन ही थी लेकिन ये उनकी नहीं थी, सही मैं बताऊं <laughs> ऐसा मैंने सोचा ये है, लेकिन ये नहीं, एप्लीकेशन उनके पास है एप्लीकेशन सर, ऐसा कुछ मसला नहीं,
ये क्यों दिखाया फिर आपने? अरे क्या बात है। चलिए पटवारी साहब, कोई इशू नहीं है, आप मेहनत करिए, हम आपकी
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪਟਵਾਰੀ ਸਾਹਿਬ, ਮਿਹਨਤ ਕਰੋ,
ऐसा कोई मसला।
सपोर्ट में, आप बहुत काम करते हैं, लेकिन थोड़ा सा थोड़ा सा
और ये कि हमें जो ऑनलाइन का सर जो काम पड़ा है ना, हमें दिन रात का काम है।
ਕੋਈ ਗੱਲ ਨਹੀਂ। ਉਹ ਆਨਲਾਈਨ ਹੋਣਾ ਹੈ, ਸਾਰਾ ਡਾਟਾ ਆਨਲਾਈਨ ਹੋਣਾ ਹੈ।
हमें देखो हम जितना करें वो इतना ही कम है, जितनी प्रोग्रेस के हिसाब से ना वो, वो भी सर वो भी
तो आप वही बता देते हैं हमें, आप ये बताने की ज़रूरत ही नहीं थी।
ਫਿਰ ਮਤਲਬ ਤੁਸੀਂ ਇਹ ਗੱਲ ਕਿਉਂ ਮਤਲਬ ਵਿੱਚ ਲੈ ਆਂਦੀ ਕਿ ਕੰਪਲੇਨਰ ਕੋਲ ਗਏ ਸਾਂ?
कर रहे थे। देखो नहीं सर, ऐसे नहीं, वो देखो ना, ऐसा नहीं है।
ਤੁਹਾਡੀ ਤੁਹਾ- ਤੁਸੀਂ ਤੁਸੀਂ ਕਿਸ ਤੇ ਆਏ ਹੋ ਹੁਣ ਪਤਾ ਤੁਹਾਨੂੰ?
देखੋ फील्ड है, ਗੱਡੀ ਸਰ ਆਪਣੀ ਹੈ, ਦਸ ਛਿਆਸੀ ਗੱਡੀ ਹੈ, ਆਲਟੋ ਗੱਡੀ
ਤੁਸੀਂ ਕਿਹੜੀ ਗੱਡੀ ਤੇ ਆਏ ਹੋ ਹੁਣ ਥੋੜੀ ਦੇਰ ਪਹਿਲੇ? ਕਿਹੜੀ ਗੱਡੀ ਤੇ ਆਏ ਤੁਸੀਂ? ਆਹੋ, ਹੈ ਨਾ, ਉਹ ਤੁਹਾਨੂੰ ਪਤਾ ਕਿਹੜੇ ਰੂਟ ਤੋਂ ਨਿਕਲ ਕੇ ਆਈ ਹੈ ਮਸਾਂ?
ਹੈ।
ਤੁਸੀਂ ਢੀਂਡੇ ਕਲਾਂ ਕਿਹਾ ਸੀ, ਕਿਹੜੇ ਰੂਟ ਤੋਂ ਆਈ ਹੈ?
हाँ, मैं इधर मीरा साहब तो आया इधर ही
ਨਹੀਂ, ਢੀਂਡੇ ਕਲਾਂ ਤੇ ਗਈ ਅੱਜ ਤੇ ਢੀਂਡੇ ਕਲਾਂ ਗਈ ਨਹੀਂ ਉਹ ਗੱਡੀ ਤੁਹਾਡੀ।
सर। चलो जो भी है, लेकिन फील्ड ही विच ही सर, इधर ही
ਸਰ ਫਿਰ ਦੇਖੋ ਨਾ ਤੁਸੀਂ, ਹਾਂ ਮਗਰ ਢੀਂਡੇ ਕਲਾਂ
देखिए, आपने
ऐसा नहीं,
ਨਹੀਂ ਨਾ ਗਈ,
क्यों कहा टिंडे कला?
ऐसा देखो
मतलब आप गुमराह कर देंगे और गुमराह हो जाएंगे, ऐसा थोड़ी है
ਫਿਰ ਤੁਸੀਂ ਮਤਲਬ ਕੀ
नहीं सर, ऐसा
सर।
ਕਿਉਂ ਗੁੰਮਰਾਹ ਕਰ ਰਹੇ ਹੋ ਮੀਡੀਆ ਨੂੰ ਤੁਸੀਂ ਸਰ?
मसला पता क्या है सर, देखो हम
ਪਬਲਿਕ ਨੂੰ ਗੁੰਮਰਾਹ ਕਰਦੇ ਹੋ।
सच बोल देते, हमें क्या था?
ਸੱਚ ਬੋਲ ਦਿੰਦੇ, ਅਸੀਂ ਕਿਹੜਾ ਕੁਝ ਕਹਿਣਾ ਸੀ ਤੁਹਾਨੂੰ।
सर मसला ये है कि सच बात है कि हम ऑनलाइन के काम में बिजी है। देखो हर बंदा इस
तो फिर
ਤੇ ਸਰ ਘਬਰਾ ਕਿਉਂ ਰਹੇ ਹੋ ਤੁਸੀਂ?
टाइम देखो सर, कहीं भी जाओगे ना, पटवारी कहीं साइड बाइड बैठ के इस टाइम वो काम कर रहे हैं।
ਆਨਲਾਈਨ ਕਰੋ ਨਾ ਜੀ ਸਦਕੇ।
अब जहां भी जाओगे देखो आप
हमने हमने आप पे हमने आपकी किसी
ਅਸੀਂ
देखो हम ऑफिस का भी काम करते हैं, ऑनलाइन सर्विस है उसको भी हमने करना है, करते हैं हम, क्यों नहीं करते हैं, वो भी करते हैं, हम सब कुछ करते हैं।
हम अच्छा पटवारी साहब मेरी बात सुनिए, हमने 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 कोई आप पे एलिगेशन लगाया?
नहीं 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 कहा,
हमने कुछ आपको गलत कहा?
ਅਸੀਂ ਤਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ ਨਾ ਸਰ,
हमने सिर्फ जो पूछा कि आप कहाँ गए थे, आपने कहा टिंडे कलां गए थे।
कोई ऐसा मसला हाँ।
ਅਸੀਂ ਸਿਰਫ ਇਹ ਪੁੱਛਿਆ ਕਿੱਥੇ ਗਏ ਸੀ।
हमने पूछा बताइए, आप जस्टिफाई नहीं कर पाए।
चलो सर बताया गया ऐसे ही, लेकिन मैं मीरा साहब से इधर से ही मैं अभी आ रहा हूँ, वही काम कर रहे थे हम
ਵਹੀ ਨਾ,
चलिए
ऑनलाइन का काम,
ਮਤਲਬ ਕਿ
चलिए चलिए,
कोई ऐसा मसला नहीं,
ਚਲੋ ਮਤਲਬ ਕਿ ਤੁਸੀਂ
बहुत बहुत बढ़िया, बहुत बढ़िया।
कोई ऐसा मसला नहीं है सर,
तो
ਚਲੋ ਠੀਕ ਹੈ, ਠੀਕ ਹੈ,
कोई ऐसा मसला
ये पटवारी साहब
ਮਤਲਬ ਕਿ ਇਹ ਪਟਵਾਰੀ
नहीं।
हैं, पटवारी साहब
ਸਾਹਿਬ ਨੇ ਤਾਂ ਤੁਸੀਂ
और सर आप किसी
का वजह
ਦੇਖਿਆ ਕਿ
को भी पूछ सकते हो, किसी का फोन आता है, अगर हम फोन अटेंड नहीं करते या किसी का, आप भी आप किसी से पूछ सकते हो, हम हर बंदे का फोन भी उठाते हैं, हम हर बंदे नहीं नहीं नहीं
क्या थी? हमने आप पे कोई इल्ज़ाम नहीं लगाया, हमने आपके ऊपर कोई इल्ज़ाम नहीं लगाया।
ਸਰ
नहीं नहीं
आपने खुद कहा, आपने जो कहा आपने जो कहा कि मैं टिंडे कलां गया था, हमने पूछा कि बताइए, आप बता ही नहीं पाए।
ਅਸੀਂ ਤੁਹਾਨੂੰ ਕੁਝ ਕਿਹਾ ਹੀ ਨਹੀਂ ਹੈ, ਤੁਸੀਂ ਆਪੇ ਹੀ ਕਿਹਾ ਕਿ ਅਸੀਂ ਢਿੰਡੇ ਗਏ ਸੀ ਕੰਪਲੇਨ ਤੇ,
नहीं सर, बताना क्या, सही मैं बताऊं कि हम ऑनलाइन का वही काम कर रहे थे।
तो झूठ क्यों बोला आपने?
नहीं सर चलो बता दिया ऐसे, लेकिन वही एट्रीब्यूट का जो काम पड़ा हुआ है ना, वो जितना करें, चाहे हम इधर बैठ के करें
ਫਿਰ ਝੂਠ ਨਹੀਂ ਨਾ ਬੋਲਣਾ ਸੀ।
नहीं तो आप आप अगर आप सच बोल देते तो क्या हो जाता साहब?
चाहे साइड बैठ के करा, जितना करें तो इतना ही कम है वो।
ਨਹੀਂ, ਉਹ ਤੁਹਾਡੀ ਗੱਲ ਠੀਕ ਹੈ,
नहीं, अगर आप सच बोल सच बोल देते हैं तो क्या हो जाता साहब?
नहीं
ਪ੍ਰੋਬਲਮ ਹੈ ਤੇ ਤੁਸੀਂ ਸੱਚ ਬੋਲ ਦੇਣਾ ਸੀ, ਅਸੀਂ ਚਲੇ ਜਾਣਾ ਸੀ ਚੁੱਪਚਾਪ ਕਰਕੇ,
चलो सर जनाब जो भी है, कोई ऐसा मसला नहीं
चलिए कोई
ਅਸੀਂ ਚੁੱਪਚਾਪ ਚਲੇ
है।
इशू नहीं।
ਜਾਣਾ। ਚਲੋ ਠੀਕ ਹੈ ਜੀ।
ये पटवारी साहब है, ऑनलाइन काम का इनके ऊपर काफ़ी बर्डन है, ये इनका कहना है, और जिस कारण ये परेशान हैं।
ਤੋ ਤੁਸੀਂ ਦੇਖ ਰਹੇ ਹੋ ਕਿ ਪਟਵਾਰੀ ਸਾਹਿਬ ਇੱਥੇ ਬੈਠੇ ਹੋਏ ਨੇ, ਲੇਕਿਨ ਅਫਸੋਸ ਦੀ ਗੱਲ ਇਹ ਹੈ ਕਿ ਇਹਨਾਂ ਨੂੰ ਪਤਾ ਨਹੀਂ ਕਿਉਂ ਝੂਠ ਬੋਲਣਾ ਪੈ ਗਿਆ।
इन इन्होंने खुद बताया कि टिंडे कलां में ये गए थे, और जब टिंडे कलां गए पूछा गया, उन्होंने कहा कि एप्लीकेशन दी गई थी।
ਅਸੀਂ ਸਾਨੂੰ ਲੱਗਦਾ ਨਹੀਂ ਸੀ ਕਿ ਪਟਵਾਰੀ ਇਸ ਤਰ੍ਹਾਂ ਝੂਠ ਬੋਲ ਸਕਦੇ ਨੇ। ਅਸੀਂ ਸਿਰਫ ਇਹ ਪੁੱਛਣ ਗਏ ਸੀ ਕਿ ਇਹ ਜੋ ਪਿੱਛੇ ਤੁਸੀਂ ਦੇਖ ਰਹੇ ਹੋ ਪਲੇਟ ਲੱਗੀ ਹੋਈ ਹੈ, ਇਹਦੇ ਤੇ ਕਮਿਊਨਿਟੀ ਹਾਲ ਲਿਖਿਆ ਔਰ ਅੰਦਰ ਤਾਲਾ ਖੋਲ ਕੇ ਵੜ ਰਹੇ ਨੇ ਪਟਵਾਰੀ। ਤੋ ਪਟਵਾਰੀ ਸਾਹਿਬ ਅਗਰ ਇੱਥੇ ਅੰਦਰ ਵੜ ਰਹੇ ਨੇ ਤੇ ਅਸੀਂ ਪੁੱਛ ਲਿਆ ਕਿ ਬਈ ਇਹ ਤੁਹਾਡਾ ਆਫਿਸ ਹੈ, ਤੇ ਉਹ ਕਹਿੰਦੇ ਜੀ ਹਾਂ ਸਾਡਾ ਆਫਿਸ ਇੱਥੇ ਹੋਰ ਵੀ ਇੱਕ ਪਟਵਾਰੀ ਬੈਠਦਾ ਹੈ।
ये ही नहीं बता पाए, खुद बता के दिए, झूठ में फंस गए।
ਪਰ ਚੱਕਰ ਇਹ ਹੈ ਕਿ ਉਹ ਝੂਠ ਬੋਲਣਾ ਪਤਾ ਨਹੀਂ ਕਿਉਂ ਝੂਠ ਬੋਲਦੇ ਰਹੇ ਔਰ ਝੂਠ ਬੋਲਦੇ ਬੋਲਦੇ ਆਪਣੇ ਹੀ ਝੂਠ ਦੇ ਵਿੱਚ ਫਸ ਗਏ।
आखिर झूठ क्यों बोला पटवारी साहब ने? झूठ बोलने के पीछे का कारण क्या है, क्या वजह है, कहाँ थे पटवारी साहब, क्या कर रहे थे पटवारी साहब?
ਔਰ ਉਹਨਾਂ ਨੂੰ ਇਹ ਕਹਿਣਾ ਸੀ ਕਿ ਮੈਂ ਇਸ ਦਫ਼ਤਰ 'ਚ ਆਇਆ ਤੇ ਉਹਨਾਂ ਨੂੰ ਝੂਠ ਬੋਲਣਾ ਪੈ ਗਿਆ ਕਿ ਮੈਂ ਲੇਟ ਕਿਉਂ ਆਇਆ।
मानते हैं कि सरकारी काम को लेकर के बहुत सारी जिम्मेदारियां हैं पटवारियों के ऊपर, लेकिन झूठ
ਹੁਣ ਲੇਟ ਕਿਉਂ ਆਏ ਨੇ ਤੇ ਕੀ ਕਾਰਨ ਹੋਇਆ ਆਖਰ ਲੇਟ ਆਉਣ ਦਾ, ਉਹ ਉਹਨਾਂ ਨੇ ਦੱਸਿਆ ਕਿ ਅਸੀਂ ਕਿਸੇ ਕੰਪਲੇਨ ਤੇ ਉੱਥੇ ਗਏ ਸੀ ਤੇ ਕੰਪਲੇਨ ਜਸਟੀਫਾਈ ਨਹੀਂ ਕਰ ਪਾਏ।
ऑन कैमरा झूठ बोल देना, गुमराह करना मीडिया को, ये कहाँ तक जायज़ है? आप बताइए कि आपके इलाके के ये पटवारी हैं, मीरा साहब इलाके के, इस इलाके में पटवारी कैसा काम कर रहे हैं?
ਹੁਣ ਦੇਖਣਾ ਇਹ ਹੋਏਗਾ ਕਿ ਰੈਵਨਿਊ ਦੇ ਕੰਮ ਕਰਨ ਵਾਲਾ ਬੰਦਾ ਅਗਰ ਆਪਣੀ ਕੰਪਲੇਨਾਂ ਨਹੀਂ ਜਸਟੀਫਾਈ ਕਰ ਪਾ ਰਿਹਾ ਤੇ ਉਹ ਆਖਰ ਰੈਵਨਿਊ ਦੇ ਕੰਮਾਂ ਦੇ ਵਿੱਚ ਕਿਸ ਤਰ੍ਹਾਂ ਦੇ ਝੂਠ ਬੋਲਦਾ ਹੋਵੇਗਾ ਜਾਂ ਨਹੀਂ ਬੋਲਦਾ ਹੋਵੇਗਾ, ਇਹ ਤਾਂ ਹੁਣ ਜਿਹੜਾ ਹੈ ਉਹ RevenueDepartment ਦੱਸ ਸਕਦਾ ਹੈ ਜਾਂ ਫਿਰ ਇਹ ਰਹਿਮਤ ਅਲੀ ਪਟਵਾਰੀ ਸਾਹਿਬ ਆਪ ਹੀ ਦੱਸ ਸਕਦੇ ਨੇ।
मुझे लग रहा है कि काफ़ी मेहनत कर रहे हैं, लेकिन पसीना आने लगा, हाथ कांपने लगे, एप्लीकेशन गुम हो गई, कहाँ चले गए, क्या हुआ, क्या डर था, जो क्या झूठ था, क्या डर जिसे वो छुपाना चाहते थे, और छुपाते छुपाते वो अपने ही जाल में फंस।
ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ, ਹੋਰ ਵੀ ਜਗ੍ਹਾ ਤੇ ਅਸੀਂ ਜਾਵਾਂਗੇ ਔਰ ਇਸੇ ਤਰ੍ਹਾਂ ਦੀਆਂ ਪੋਲਾਂ ਖੋਲਾਂਗੇ। ਧੰਨਵਾਦ ਜੀ।